ਮੈਂ ਹਰਪ੍ਰੀਤ ਸਿੰਘ, ਤੁਹਾਡਾ ਵਪਾਰੀ ਭਰਾ, ਮਾਰਕੀਟ ਬਡੂੰਗਰ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਬਰਸਾਤੀ ਮੌਸਮ ਯਾਨੀ ਸਾਵਣ ਦਾ ਮਹੀਨਾ ਚੱਲ ਰਿਹਾ ਜੀ, ਤੇ ਇਹ ਬੂਟਿਆਂ ਲਈ, ਪਲਾਂਟਸ ਲਈ ਤੇ ਦਰਖਤਾਂ ਲਈ, ਰੁੱਖਾਂ ਲਈ ਜਿਹੜੇ ਸਾਨੂੰ ਸੁੱਖ ਦਿੰਦੇ ਆ, ਉਹਦੇ ਲਈ ਇਹ ਦੇਸੀ ਘਿਓ ਦਾ ਕੰਮ ਕਰਦਾ। ਕਿਰਪਾ ਕਰਕੇ ਮੇਰੇ ਸਾਰੇ ਵੀਰ ਇੱਕ ਹੰਭਲਾ ਮਾਰ ਕੇ ਇਕੱਠੇ ਹੋ ਕੇ ਇੱਕ ਆਵਾਜ਼ ਦੇ ਨਾਲ ਆਪਾਂ ਇਹ ਵੱਧ ਚੜ੍ਹ ਕੇ ਬੂਟੇ ਲਾਈਏ, ਤਾਂ ਕਿ ਇਸ ਮੌਸਮ 'ਚ ਇਹ ਬੂਟੇ ਵੱਧ ਤੇ ਫੁੱਲ ਸਕਣ ਤੇ ਆਪਾਂ ਨੂੰ ਛਾਂ, ਆਕਸੀਜਨ, ਹੋਰ ਕਈ ਤਰ੍ਹਾਂ ਦੇ ਸੁੱਖ ਦੇ ਸਕਣ। ਪਬਲਿਕ ਹੈਲਪ ਫਾਊਂਡੇਸ਼ਨ ਜੋ ਕਿ ਇਸ ਖੇਤਰ ਦੇ ਵਿੱਚ ਬਹੁਤ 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 ਸੋਹਣਾ ਉਪਰਾਲਾ ਕਰ ਰਹੀ ਹੈ। ਜਿੱਥੇ ਵੀ ਇਹਨਾਂ ਨੂੰ ਕੋਈ ਜਗ੍ਹਾ, ਕੋਈ ਇਹੋ ਜਿਹੀ ਜਗ੍ਹਾ ਮਿਲਦੀ ਹੈ, ਉੱਥੇ ਸਿਰਫ ਬੂਟੇ ਹੀ ਲਾ ਰਹੇ ਨੇ। ਮੈਂ ਦੇਖਿਆ ਵੀ ਬਹੁਤ ਵਧੀਆ। ਪਬਲਿਕ ਹੈਲਪ ਫਾਊਂਡੇਸ਼ਨ ਦੇ ਵੀ ਪਤਵੰਤੇ ਸੱਜਣ ਨੇ ਬਹੁਤ, ਜਿਹੜੇ ਇਹਨਾਂ ਰੁੱਖਾਂ ਨੂੰ ਲਾ ਲਓ ਵੀ ਭਰ ਗਰਮੀ ਦੇ ਵਿੱਚ ਵੀ ਪਾਣੀ ਦੇ ਦੇ ਕੇ ਬਚਾ ਕੇ ਰੱਖਦੇ ਆ। ਤਾਂ ਸਾਵਣ ਦਾ ਮਹੀਨਾ ਅੱਜ ਕੱਲ੍ਹ ਤਾਂ ਬਹੁਤ ਉਹਨਾਂ ਦੀ ਕਿਰਪਾ ਚੱਲ ਰਹੀ ਹੈ ਇਸ ਚੀਜ਼ ਦੇ ਉੱਤੇ। Thank you Public Help Foundation ਜੀ। ਤੁਸੀਂ ਇਸ ਬਰਸਾਤੀ ਮਹੀਨੇ ਵੱਧ ਤੋਂ ਵੱਧ ਬੂਟੇ ਲਾਏ ਜਾਣ। ਧੰਨਵਾਦ ਜੀ।